ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਪੀਅਰ ਪੋਲੀਏਵ ਨੇ ਕੀਤੀ ਪ੍ਰੈਸ ਕਾਨਫਰੰਸ, ਗੈਸ ਤੇ ਡੀਜ਼ਲ ਟੈਕਸਾਂ ਨੂੰ ਖਤਮ ਕਰਨ ਦੀ ਕੀਤੀ ਮੰਗ। ਤੇਈ ਸਾਲਾ ਭਾਰਤੀ ਨੌਜਵਾਨ ਜੈਵੀਰ ਸਿੰਘ ਤੇ ਲੱਗੇ ਪੰਦਰਾਂ ਤੋਂ ਵੱਧ ਦੋਸ਼, ਹਥਿਆਰ ਤੇ ਨਸ਼ੀਲੇ ਪਦਾਰਥਾਂ ਸਮੇਤ ਜਾਅਲੀ ਆਈਡੀ ਹੋਈ ਬਰਾਮਦ। ਮੀਂਹ ਪੈਣ ਤੋਂ ਬਾਅਦ ਅਲਬਰਟਾ ਦੇ ਲੋਕਾਂ ਨੂੰ ਮਿਲੀ ਹਲਕੀ ਰਾਹਤ, ਜੰਗਲੀ ਅੱਗ ਦੇ ਮੌਜੂਦਾ ਹਾਲਾਤਾਂ ਤੇ ਕੀਤੀ ਗਈ ਅਪਡੇਟ। ਕੱਟੜਪੰਥੀ ਇਜ਼ਰਾਈਲੀ ਵਸਨੀਕਾਂ ਤੇ ਲੱਗੀ ਪਾਬੰਦੀ, ਕੈਨੇਡਾ ਨੇ ਚਾਰ ਨਾਗਰਿਕਾਂ ਤੇ ਲਗਾਈ ਪਾਬੰਦੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਵੈਨਕੂਵਰ ਵਿੱਚ ਵਿਕਟੋਰੀਆ ਦਿਵਸ ਤੇ ਮਜ਼ਦੂਰ ਦਿਵਸ ਤੱਕ ਗੈਸ ਅਤੇ ਡੀਜ਼ਲ ਟੈਕਸਾਂ ਨੂੰ ਖਤਮ ਕਰਨ ਦੀ ਮੰਗ ਕਰਨ ਲਈ ਇੱਕ ਨਿਊਜ਼ ਕਾਨਫਰੰਸ ਕੀਤੀ ਹੈ। ਪੋਲੀਏਵ ਨੇ ਲਿਬਰਲ ਸਰਕਾਰ ਦੇ ਪ੍ਰਸਤਾਵਿਤ ਪੂੰਜੀ ਲਾਭ ਟੈਕਸ ਵਾਧੇ ਅਤੇ ਫੈਡਰਲ ਲੌਬਿੰਗ ਨਿਯਮਾਂ ਤੇ ਵੀ ਟਿੱਪਣੀਆਂ ਕੀਤੀਆਂ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਨੂੰ ਫੈਡਰਲ ਫਿਊਲ ਚਾਰਜ ਤੇ ਕੈਨੇਡੀਅਨਾਂ ਨੂੰ ਗਰਮੀਆਂ ਦੀ ਟੈਕਸ ਛੁੱਟੀ ਦੇਣੀ ਚਾਹੀਦੀ ਹੈ। ਜਦੋਂ ਤੋਂ ਉਸਨੇ ਕੰਜ਼ਰਵੇਟਿਵ ਪਾਰਟੀ ਦੀ ਅਗਵਾਈ ਕੀਤੀ ਹੈ, ਪੋਲੀਏਵ ਨੇ ਫੈਡਰਲ ਕਾਰਬਨ ਟੈਕਸ ਨੂੰ ਸ਼ਾਸਨ ਕਰਨ ਵਾਲੇ ਲਿਬਰਲਾਂ ਦੇ ਖਿਲਾਫ ਹਮਲੇ ਦਾ ਇੱਕ ਮੁੱਖ ਬਿੰਦੂ ਬਣਾ ਦਿੱਤਾ ਹੈ। ਬੀਤੇ ਦਿਨ ਉਸਨੇ ਹੋਰ ਸੰਘੀ ਬਾਲਣ ਖਰਚਿਆਂ ਤੇ ਨਿਸ਼ਾਨਾ ਲਗਾਇਆ। ਵਿਕਟੋਰੀਆ ਡੇ ਅਤੇ ਲੇਬਰ ਡੇ ਦੇ ਵਿਚਾਲੇ ਪੋਲੀਏਵ ਨੇ ਕਿਹਾ ਕਿ ਸਰਕਾਰ ਨੂੰ federal carbon tax, G S T ਅਤੇ ਫੈਡਰਲ ਐਕਸਾਈਜ਼ ਟੈਕਸ ਤੋਂ ਗੈਸੋਲੀਨ ਅਤੇ ਡੀਜ਼ਲ ਬਾਲਣ ਨੂੰ ਛੋਟ ਦੇਣੀ ਚਾਹੀਦੀ ਹੈ। ਛੋਟ ਉਹਨਾਂ ਸੂਬਿਆਂ ਵਿੱਚ ਗੈਸ ਦੀ ਕੀਮਤ ਵਿੱਚ ਤੀਹ ਸੈਂਟ ਪ੍ਰਤੀ ਲੀਟਰ ਤੱਕ ਘਟਾ ਸਕਦੀ ਹੈ, ਜਿੱਥੇ ਫੈਡਰਲ ਕਾਰਬਨ ਟੈਕਸ ਲਾਗੂ ਹੁੰਦਾ ਹੈ। ਬ੍ਰਿਟਿਸ਼ ਕੋਲੰਬੀਆ, ਕਿਊਬੇਕ ਅਤੇ ਨਾਰਥ ਵੈਸਟ ਟੈਰੀਟਰੀਜ਼ ਦੀਆਂ ਆਪਣੀਆਂ ਕਾਰਬਨ ਕੀਮਤ ਪ੍ਰਣਾਲੀਆਂ ਹੁੰਦੀਆਂ ਨੇ।
After nine years of just inflation of the, the federal government under the Liberals and N D P, doubling the debt, printing seven hundred billion dollars of cash, and piling on punishing carbon taxes, the vast majority of Canadians are struggling just to eat, heat, and house themselves. A vacation is not even in the cards. And when they show up at the pumps to gas up, if they do go on a family vacation, they're forced to pay two dollars a liter here in British Columbia. It's not much better anywhere else. This is in part, of course, due to Trudeau's carbon tax, a tax that he and the N D P want to quadruple, quadruple to sixty-one cents a liter. They want to hike your gas price by sixty-one cents a liter. No wonder two million Canadians are stuck at food banks every single month. eight thousand have signed on to a Facebook group called the Dumpster Diving Network, where they share tips on how to eat a meal out of a garbage can. No wonder fifty, fifteen to twenty percent of Canadians have gotten sick because they've eaten past due food.
Having no choice due to the high price of groceries. After nine years of Trudeau, housing costs have doubled, and Vancouver is now the third most overpriced housing market in the entire world, worse than New York, Chicago, London, England, and even Singapore.
ਪਿਛਲੇ ਸਾਲ ਰਿਕਾਰਡ ਤੇ ਕੈਨੇਡਾ ਦਾ ਸਭ ਤੋਂ ਭੈੜਾ ਜੰਗਲੀ ਅੱਗ ਸੀਜ਼ਨ ਸੀ ਅਤੇ ਫੈਡਰਲ ਸਰਕਾਰ ਨੇ ਚੇਤਾਵਨੀ ਦਿੱਤੀ ਹੈ ਕਿ ਹਲਕੀ ਸਰਦੀ ਤੋਂ ਬਾਅਦ ਦੋ ਹਜ਼ਾਰ ਚੌਵੀ ਓਨਾ ਹੀ ਵਿਨਾਸ਼ਕਾਰੀ ਹੋ ਸਕਦਾ ਹੈ। ਬ੍ਰਿਟਿਸ਼ ਕੋਲੰਬੀਆ ਵਿੱਚ ਨਗਰ ਪਾਲਿਕਾਵਾਂ ਅਤੇ ਅਲਬਰਟਾ ਨੂੰ ਉਹਨਾਂ ਸੂਬਿਆਂ ਵਿੱਚ ਅੱਗ ਲੱਗਣ ਤੋਂ ਪਹਿਲਾਂ ਹੀ ਖਾਲੀ ਕਰ ਲਿਆ ਗਿਆ ਹੈ। ਫੈਡਰਲ ਸਰਕਾਰ ਗੈਸੋਲੀਨ ਤੇ ਦਸ ਸੈਂਟ ਪ੍ਰਤੀ ਲੀਟਰ ਅਤੇ ਡੀਜ਼ਲ ਤੇ ਚਾਰ ਸੈਂਟ ਪ੍ਰਤੀ ਲੀਟਰ ਦਾ ਫਲੈਟ ਐਕਸਾਈਜ਼ ਟੈਕਸ ਵਸੂਲਦੀ ਹੈ। ਜ਼ਿਆਦਾਤਰ ਸੂਬਾਈ ਸਰਕਾਰਾਂ ਇਹਨਾਂ ਦਰਾਂ ਤੋਂ ਉੱਪਰ ਆਬਕਾਰੀ ਟੈਕਸ ਵਸੂਲਦੀਆਂ ਨੇ। ਯਾਰਕ ਰੀਜਨਲ ਪੁਲਿਸ ਨੇ ਇੱਕ ਆਟੋ ਚੋਰੀ ਦੀ ਜਾਂਚ ਦੌਰਾਨ ਇੱਕ ਬੰਦੂਕ, ਜਾਅਲੀ ਆਈਡੀ ਅਤੇ ਨਸ਼ੀਲੇ ਪਦਾਰਥ ਬਰਾਮਦ ਕੀਤੇ ਨੇ, ਜਿਸ ਤੋਂ ਬਾਅਦ ਬਰੈਂਪਟਨ ਦੇ ਇੱਕ ਭਾਰਤੀ ਵਿਅਕਤੀ ਨੂੰ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇਈ ਸਾਲਾਂ ਜੈਵੀਰ ਸਿੰਘ ਤੇ ਪੰਦਰਾਂ ਤੋਂ ਵੱਧ ਦੋਸ਼ ਲਗਾਏ ਗਏ ਨੇ। ਇਹਨਾਂ ਦੋਸ਼ਾਂ ਵਿੱਚ ਹਥਿਆਰ ਰੱਖਣ ਸਮੇਤ ਤਸਕਰੀ ਤੇ ਧੋਖਾਧੜੀ ਦੇ ਦੋਸ਼ ਵੀ ਸ਼ਾਮਿਲ ਨੇ। York Regional Police Auto Cargo Theft Unit ਦੇ ਨਾਲ ਜਾਂਚਕਰਤਾਵਾਂ ਨੇ ਇੱਕ ਚੱਲ ਰਹੀ ਆਟੋ ਚੋਰੀ ਦੀ ਜਾਂਚ ਦੇ ਨਤੀਜੇ ਵਜੋਂ ਇੱਕ ਲੋਡ ਕੀਤਾ ਹਥਿਆਰ, ਕਈ ਫਰਜ਼ੀ ਦਸਤਾਵੇਜ਼, ਫੈਂਟਨਿਲ ਅਤੇ ਇੱਕ ਚੋਰੀ ਕੀਤਾ ਵਾਹਨ ਬਰਾਮਦ ਕੀਤਾ ਹੈ। ਮਈ ਦੋ ਹਜ਼ਾਰ ਚੌਵੀ ਵਿੱਚ ਏ ਸੀ ਟੀ ਯੂ ਦੇ ਨਾਲ ਜਾਂਚਕਰਤਾ ਆਟੋ ਚੋਰੀਆਂ ਅਤੇ ਚੋਰੀ ਹੋਏ ਵਾਹਨਾਂ ਦੀ ਤਸਕਰੀ ਦੀ ਜਾਂਚ ਕਰ ਰਹੇ ਸਨ। ਨਤੀਜੇ ਵਜੋਂ ਇੱਕ ਸ਼ੱਕੀ ਨੂੰ ਲੱਭਿਆ ਗਿਆ ਤੇ ਉਸ ਦੀ ਪਛਾਣ ਕੀਤੀ ਗਈ। ਬੀਤੇ ਦਿਨ ਨੌਂ ਮਈ ਨੂੰ ਐਮਰਜੈਂਸੀ ਰਿਸਪਾਂਸ ਯੂਨਿਟ ਦੀ ਸਹਾਇਤਾ ਦੇ ਨਾਲ ਏ ਸੀ ਟੀ ਯੂ ਨੇ ਬਰੈਂਪਟਨ ਸਿਟੀ ਵਿੱਚ ਇੱਕ ਰਿਹਾਇਸ਼ ਤੇ ਇੱਕ ਵਾਰੰਟ ਨੂੰ ਲਾਗੂ ਕੀਤਾ। ਸ਼ੱਕੀ ਵਿਅਕਤੀ ਚੋਰੀ ਹੋਏ ਵਾਹਨ ਦੇ ਪਿਛਲੇ ਹਿੱਸੇ ਵਿੱਚ ਲੁਕਿਆ ਹੋਇਆ ਪਾਇਆ ਗਿਆ ਅਤੇ ਜਦੋਂ ਉਸ ਨੂੰ ਹਿਰਾਸਤ ਵਿੱਚ ਲਿਆ ਗਿਆ ਤਾਂ ਉਸ ਦੇ ਕਮਰ ਤੋਂ ਇੱਕ ਲੋਡਡ ਹਥਿਆਰ ਡਿੱਗ ਗਿਆ। ਜਾਂਚਕਰਤਾਵਾਂ ਨੇ ਗੋਲਾ ਬਾਰੂਦ ਅਤੇ ਪਾਬੰਦੀਸ਼ੁਦਾ ਹਥਿਆਰਾਂ ਦੇ ਮੈਗਜ਼ੀਨਾਂ, ਫੈਂਟਨਿਲ ਮੰਨੇ ਜਾਣ ਵਾਲੇ ਗੁਲਾਬੀ ਪਦਾਰਥ ਦੀ ਇੱਕ ਮਾਤਰਾ ਅਤੇ ਸਰਕਾਰੀ ਪਛਾਣ ਸਮੇਤ ਬਹੁਤ ਸਾਰੇ ਜਾਅਲੀ ਦਸਤਾਵੇਜ਼ ਜ਼ਬਤ ਕੀਤੇ ਨੇ। ਪੁਲਿਸ ਨੇ ਬਰੈਂਪਟਨ ਦੇ ਤੇਈ ਸਾਲਾ ਜੈਵੀਰ ਸਿੰਘ ਤੇ ਕਈ ਤਰ੍ਹਾਂ ਦੇ ਦੋਸ਼ ਲਗਾਏ ਨੇ। ਇਸ ਭਾਰਤੀ ਮੂਲ ਦੇ ਵਿਅਕਤੀ ਦੇ ਉੱਤੇ ਹਥਿਆਰ ਦਾ ਅਣਅਧਿਕਾਰਿਤ ਕਬਜ਼ਾ, ਛੁਪਿਆ ਹੋਇਆ ਹਥਿਆਰ ਲੈ ਕੇ ਜਾਣ ਦਾ ਦੋਸ਼, ਗੋਲਾ ਬਾਰੂਦ ਦੇ ਨਾਲ ਇੱਕ ਪਾਬੰਦੀਸ਼ੁਦਾ ਹਥਿਆਰ ਦਾ ਕਬਜ਼ਾ, ਖਤਰਨਾਕ ਮਕਸਦ ਲਈ ਇੱਕ ਹਥਿਆਰ ਦਾ ਕਬਜ਼ਾ, ਹਥਿਆਰ ਰੱਖਣ ਦਾ ਮਕਸਦ ਜਾਣਨਾ ਅਣਅਧਿਕਾਰਿਤ ਹੈ, ਹਥਿਆਰ ਦੀ ਲਾਪਰਵਾਹੀ ਨਾਲ ਵਰਤੋਂ, ਬਾਰੂਦ ਦੀ ਲਾਪਰਵਾਹੀ ਸਟੋਰੇਜ, ਇੱਕ ਵਰਜਿਤ ਡਿਵਾਈਸ ਦੇ ਕਬਜ਼ੇ ਦੇ ਚਾਰ ਦੋਸ਼, ਪੰਜ ਹਜ਼ਾਰ ਡਾਲਰ ਤੋਂ ਵੱਧ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਦੇ ਕਬਜ਼ੇ ਦੇ ਦੋਸ਼, ਵਾਹਨ ਪਛਾਣ ਨੰਬਰ ਦੇ ਨਾਲ ਛੇੜਛਾੜ, ਧੋਖਾਧੜੀ, ਇੱਕ ਅਨੁਸੂਚੀ ਪਦਾਰਥ ਦਾ ਕਬਜ਼ਾ ਤੇ ਤਸਕਰੀ ਦੇ ਉਦੇਸ਼ ਲਈ ਕਬਜ਼ੇ ਦੇ ਦੋ ਦੋਸ਼ ਲਗਾਏ ਗਏ ਨੇ। ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ York Regional Police Auto Cargo Unit ਨਾਲ ਸੰਪਰਕ ਕਰਨ ਲਈ ਕਿਹਾ ਜਾਂਦਾ ਹੈ। ਪੁਲਿਸ ਦਾ ਕਹਿਣਾ ਹੈ ਕਿ ਜੇਕਰ ਉਹ ਆਟੋ ਚੋਰੀ ਦੇ ਨਾਲ ਸੰਬੰਧਿਤ ਜਾਂ ਫਿਰ ਜੈਵੀਰ ਸਿੰਘ ਦੇ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਜਾਣਦੇ ਨੇ ਜਾਂ ਫਿਰ ਡੈਸ਼ ਕੈਮ ਫੁਟੇਜ ਵਾਲੇ ਨੇ, ਤਾਂ ਕ੍ਰਾਈਮ ਸਟਾਪਰਸ ਨੂੰ ਕਾਲ ਵੀ ਕੀਤੀ ਜਾ ਸਕਦੀ ਹੈ ਤੇ ਅਗਿਆਤ ਤੌਰ ਤੇ ਆਨਲਾਈਨ ਟਿਪ ਵੀ ਦਿੱਤੀ ਜਾ ਸਕਦੀ ਹੈ।
York ਖੇਤਰ ਦੇ ਅੰਦਰ ਪੂਰੇ ਅੰਕੜਿਆਂ ਤੇ ਅਪਰਾਧ ਡੇਟਾ ਲਈ ਕਮਿਊਨਿਟੀ ਸੇਫਟੀ ਡੇਟਾ ਪੋਰਟਲ ਤੇ ਜਾਇਆ ਜਾ ਸਕਦਾ ਹੈ, ਜਿੱਥੇ ਇਹ ਅੰਕੜੇ ਪ੍ਰਾਪਤ ਕੀਤੇ ਜਾ ਸਕਦੇ ਨੇ। ਅਪਰਾਧ ਦੀ ਰੋਕਥਾਮ ਪੀਲ ਰੀਜਨਲ ਪੁਲਿਸ ਦੀ ਜ਼ਿੰਮੇਵਾਰੀ ਹੈ ਤੇ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਨਾਗਰਿਕਾਂ ਨੂੰ ਸੁਰੱਖਿਆ ਪ੍ਰਦਾਨ ਕਰਨ ਦੇ ਵਿੱਚ ਵਚਨਬੱਧ ਹੈ। ਅਲਬਰਟਾ ਵਿੱਚ ਮੀਂਹ ਪੈਣ ਤੋਂ ਬਾਅਦ ਜੰਗਲ ਦੀ ਅੱਗ ਤੋਂ ਰਾਹਤ ਮਿਲਦੀ ਹੋਈ ਵਿਖਾਈ ਦੇ ਰਹੀ ਹੈ। ਹਾਲਾਂਕਿ ਅੱਗ ਤੇ ਪੂਰੀ ਤਰ੍ਹਾਂ ਕਾਬੂ ਨਹੀਂ ਪਾਇਆ ਗਿਆ। ਜੰਗਲਾਤ ਅਤੇ ਪਾਰਕਾਂ ਦੇ ਮੰਤਰੀ ਟੌਡ ਲੋਵੇਨ ਅਤੇ ਅਲਬਰਟਾ ਵਾਈਲਡ ਫਾਇਰ ਸਟਾਫ ਨੇ ਅਲਬਰਟਾ ਵਿੱਚ ਮੌਜੂਦਾ ਜੰਗਲੀ ਅੱਗ ਗਤੀਵਿਧੀ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਅੱਗ ਕਾਰਨ ਕਈ ਹੈਕਟੇਅਰ ਸੜ ਗਏ ਨੇ ਤੇ ਅੱਗ ਤੇ ਕਾਬੂ ਪਾਉਣ ਲਈ ਹੋਰ ਫਾਇਰ ਫਾਈਟਰਜ਼ ਭਰਤੀ ਕੀਤੇ ਜਾ ਰਹੇ ਨੇ। ਠੰਡੇ ਤਾਪਮਾਨ, ਸ਼ਾਂਤ ਹਵਾਵਾਂ ਤੇ ਬਾਰਿਸ਼ ਨੇ ਫੋਰਟ ਮੈਕਮਰੀ ਦੇ ਉੱਤਰੀ ਅਲਬਰਟਾ ਭਾਈਚਾਰੇ ਨੂੰ ਖਤਰੇ ਵਿੱਚ ਪਾਉਣ ਵਾਲੀ ਜੰਗਲੀ ਅੱਗ ਨੂੰ ਕਾਬੂ ਕਰ ਲਿਆ ਹੈ, ਜਿਸ ਨਾਲ ਅੱਗ ਬੁਝਾਉਣ ਵਾਲਿਆਂ ਨੂੰ ਇੱਕ ਲੰਬੀ ਲੜਾਈ ਵਿੱਚ ਨਾਜ਼ੁਕ ਬਚਾਅ ਪੱਖ ਨੂੰ ਮਜ਼ਬੂਤ ਕਰਨ ਦਾ ਸਮਾਂ ਮਿਲਦਾ ਹੈ। ਵਾਈਲਡ ਫਾਇਰ ਅਲਬਰਟਾ ਦੇ ਇੱਕ ਅਧਿਕਾਰੀ ਨੇ ਬੀਤੇ ਦਿਨ ਕਿਹਾ ਹੈ ਕਿ ਮੌਸਮ ਵਿੱਚ ਇੱਕ ਸਵਾਗਤਯੋਗ ਤਬਦੀਲੀ ਨੇ ਸਮਾਜ ਵਿੱਚ ਅੱਗ ਦੀ ਪਹੁੰਚ ਨੂੰ ਹੌਲੀ ਕਰ ਦਿੱਤਾ ਹੈ, ਪਰ ਪੀਟ ਨਾਲ ਭਰੇ ਮਸਕੈਗ ਵਿੱਚ ਭੂਮੀਗਤ ਡੂੰਘੀਆਂ ਬਲਦੀਆਂ ਅੱਗਾਂ ਨੂੰ ਆਸਾਨੀ ਨਾਲ ਨਹੀਂ ਬੁਝਾਇਆ ਜਾਵੇਗਾ। ਕਮਿਊਨਿਟੀ ਦੇ ਦੱਖਣ ਪੱਛਮੀ ਕਿਨਾਰੇ ਤੇ ਚਾਰ ਆਂਢ-ਗੁਆਂਢ ਖਾਲੀ ਨੇ, ਅੱਗ ਬੁਝਾਊ ਅਮਲੇ ਤੇ ਆਰਸੀਐਮਪੀ ਗਸ਼ਤ ਕਰਨ ਵਾਲਿਆਂ ਨੂੰ ਛੱਡ ਕੇ ਬਾਕੀ ਆਂਢ-ਗੁਆਂਢ ਯਾਨੀ ਕਿ ਨੇਬਰਜ਼ ਖਾਲੀ ਕਰ ਦਿੱਤੇ ਗਏ ਨੇ। ਲਗਭਗ ਛਿਆਹਠ ਸੌ ਨਿਵਾਸੀਆਂ ਨੂੰ ਮੰਗਲਵਾਰ ਨੂੰ ਖਾਲੀ ਕਰਨ ਦਾ ਆਦੇਸ਼ ਦਿੱਤਾ ਗਿਆ ਸੀ, ਜਦੋਂ ਅੱਗ ਦਾ ਆਕਾਰ ਲਗਭਗ ਦੁੱਗਣਾ ਹੁੰਦਾ ਜਾ ਰਿਹਾ ਸੀ ਤੇ ਕਿਹਾ ਗਿਆ ਸੀ ਕਿ ਉਹਨਾਂ ਨੂੰ ਲੰਬੇ ਵੀਕਐਂਡ ਤੋਂ ਬਾਅਦ ਘਰ ਵਾਪਸ ਜਾਣ ਦੀ ਉਮੀਦ ਨਹੀਂ ਕਰਨੀ ਚਾਹੀਦੀ। ਅਜਿਹੇ ਵਿੱਚ ਮੰਤਰੀ ਟੌਡ ਲੋਵੇਨ ਨੇ ਕੀ ਕਿਹਾ, ਆਓ ਸੁਣਦੇ ਹਾਂ।
As I mentioned yesterday, some areas of the province have received rain in recent weeks, but wildfire danger has been elevated in many areas. We are currently fighting two out-of-control wildfires in the province. The wildfire to the southwest of Fort McMurray, which is under unified command with the regional municipality of Wood Buffalo, is out of control, and we are also responding to a second wildfire to the north of Fort McMurray that is being held. Albertans who have been evacuated from their homes for seven or more days can begin applying for a one-time emergency evacuation payment. Eligible evacuees will receive twelve hundred fifty dollars per adult and an additional five hundred dollars per dependent child under eighteen. Albertans who have been evacuated as part of a formal evacuation order are eligible for this payment. Albertans who have voluntarily evacuated will not be eligible to apply. Now more than ever, it is crucial that Albertans take necessary precautions, stay up to date on fire bans, restrictions, and advisories in their area, and avoid activities that may lead to new human-caused wildfires. Our wildland firefighters continue to working tirelessly to respond to and extinguish wildfires across our landscape. But these brave men and women need our help if we're going to prevent wildfires in the days and weeks ahead. So far this year, only one wildfire has been confirmed as lightning caused, and over thirty thousand hectares of our forests have been impacted by wildfire.
While this is an improvement over the twenty twenty-three wildfire season, where we had over four hundred sixty thousand hectares burned at this point in time, the best thing we can do to support firefighters on the front lines is to prevent human-caused wildfires before they happen. This allows our Alberta wildfire personnel to focus their efforts on naturally occurring or out-of-control wildfires. Additional human-caused wildfires place strain on our resources and respon- response capacity. So it's up to us as Albertans to remain vigilant in the coming weeks and do our part to protect our communities and forests. I know many folks are gearing up for some time outdoors this May long weekend, and as an outdoorsman myself, I'm proud of how enthusiastic Albertans and visitors to the province are about the sights and experiences provided by our natural spaces. If you're going to be camping, check the provincial park or recreation area for active fire bans, restrictions, or advisories, and make sure you properly extinguish your camp or cooking fire. Remember, soak the fire, stir the coals, and repeat these actions until the coals are cool to touch. Above all, never leave a fire unattended.
ਜ਼ਿਕਰਯੋਗ ਹੈ ਕਿ ਜੰਗਲੀ ਅੱਗ, ਅੱਗ ਦੀਆਂ ਪਾਬੰਦੀਆਂ ਅਤੇ ਪਾਬੰਦੀਆਂ ਦੀ ਸਥਿਤੀ ਅਤੇ ਸਥਿਤੀ ਦਾ ਪਤਾ ਲਗਾਉਣ ਵਾਸਤੇ ਜੰਗਲੀ ਅੱਗ ਦੀ ਰੋਕਥਾਮ, ਆਪਰੇਸ਼ਨ ਅਤੇ ਕਰੀਅਰ ਬਾਰੇ ਜਾਣਕਾਰੀ ਹਾਸਲ ਕਰਨ ਵਾਸਤੇ ਐਲਬਰਟਾ ਵਾਈਲਡ ਫਾਇਰ ਦੇ ਆਨਲਾਈਨ ਪੇਜ ਉੱਤੇ ਜਾ ਕੇ ਜਾਣਕਾਰੀ ਪ੍ਰਾਪਤ ਕਰਨ ਵਾਸਤੇ ਕਿਹਾ ਗਿਆ ਹੈ। ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਨਾਗਰਿਕ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਬਹੁਤ ਮਦਦ ਕਰਨਗੇ। ਨਾਗਰਿਕਾਂ ਦਾ ਇਸ ਵਾਈਲਡ ਫਾਇਰ ਨੂੰ ਵਧਾਉਣ ਅਤੇ ਘਟਾਉਣ ਦੇ ਵਿੱਚ ਅਹਿਮ ਯੋਗਦਾਨ ਹੈ। ਕੈਨੇਡਾ ਵਿੱਚ ਇਜ਼ਰਾਈਲ ਅਤੇ ਫਲਸਤੀਨ ਪੱਖੀ ਪ੍ਰਦਰਸ਼ਨ ਜਾਰੀ ਨੇ। ਵਿਦਿਆਰਥੀ ਵੀ ਯੂਨੀਵਰਸਿਟੀਆਂ ਵਿੱਚ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਅਜਿਹੇ ਵਿੱਚ ਕੈਨੇਡਾ ਨੇ ਕੱਟੜਪੰਥੀ ਇਜ਼ਰਾਈਲੀ ਵਸਨੀਕਾਂ ਤੇ ਪਾਬੰਦੀ ਲਗਾ ਦਿੱਤੀ ਹੈ। ਵਿਦੇਸ਼ ਮੰਤਰੀ ਦੇ ਬਿਆਨਾਂ ਮੁਤਾਬਿਕ ਪਾਬੰਦੀ ਸਪਸ਼ਟ ਸੰਦੇਸ਼ ਹੈ ਕਿ ਕੱਟੜਪੰਥੀ ਵਸਨੀਕਾਂ ਵੱਲੋਂ ਹਿੰਸਾ ਦੀਆਂ ਕਾਰਵਾਈਆਂ ਅਸਵੀਕਾਰਨਯੋਗ ਨੇ। ਗਲੋਬਲ ਅਫੇਅਰਜ਼ ਕੈਨੇਡਾ ਨੇ ਬੀਤੇ ਦਿਨ ਐਲਾਨ ਕੀਤਾ ਹੈ ਕਿ ਕੈਨੇਡਾ ਵੈਸਟ ਬੈਂਕ ਵਿੱਚ ਕੱਟੜਪੰਥੀ ਇਜ਼ਰਾਈਲੀ ਵਸਨੀਕਾਂ ਤੇ ਪਾਬੰਦੀ ਲਗਾ ਰਿਹਾ ਹੈ। ਗਲੋਬਲ ਅਫੇਅਰਜ਼ ਨੇ ਇੱਕ ਨਿਊਜ਼ ਰਿਲੀਜ਼ ਵਿੱਚ ਕਿਹਾ ਹੈ, ਇਹ ਪਾਬੰਦੀਆਂ ਵੈਸਟ ਬੈਂਕ ਵਿੱਚ ਫਲਸਤੀਨੀ ਨਾਗਰਿਕਾਂ ਅਤੇ ਉਹਨਾਂ ਦੀ ਸੰਪਤੀ ਦੇ ਵਿਰੁੱਧ ਹਿੰਸਕ ਅਤੇ ਅਸਥਿਰਤਾ ਲਿਆਉਣ ਵਾਲੀਆਂ ਕਾਰਵਾਈਆਂ ਕਾਰਨ ਹੋਈ ਅੰਤਰਰਾਸ਼ਟਰੀ ਸ਼ਾਂਤੀ ਅਤੇ ਸੁਰੱਖਿਆ ਦੀ ਗੰਭੀਰ ਉਲੰਘਣਾ ਦਾ ਜਵਾਬ ਹੈ। ਕੈਨੇਡਾ ਚਾਰ ਲੋਕਾਂ ਡੇਵਿਡ ਚਾਈ ਚਿਸਦਾਈ, ਯਿਨਨ ਲੇਵੀ, ਜ਼ਵੀ ਬਾਰ ਯੋਸੇਫ ਅਤੇ ਮੋਸ਼ੇ ਸ਼ਰਵਤ ਤੇ ਪਾਬੰਦੀ ਲਗਾ ਰਿਹਾ ਹੈ। ਗਲੋਬਲ ਅਫੇਅਰਜ਼ ਕੈਨੇਡਾ ਨੇ ਕਿਹਾ ਕਿ ਇਹਨਾਂ ਚਾਰਾਂ ਨੇ ਫਲਸਤੀਨੀ ਨਾਗਰਿਕਾਂ ਅਤੇ ਉਹਨਾਂ ਦੀ ਸੰਪਤੀ ਵਿਰੁੱਧ ਹਿੰਸਾ ਕੀਤੀ ਹੈ। ਇਹ ਚਾਰ ਵਿਅਕਤੀ ਉਹਨਾਂ ਅੱਠ ਲੋਕਾਂ ਵਿੱਚ ਸ਼ਾਮਿਲ ਨੇ ਜਿਨ੍ਹਾਂ ਉੱਤੇ ਅਮਰੀਕਾ ਨੇ ਇਸ ਸਾਲ ਦੇ ਸ਼ੁਰੂ ਵਿੱਚ ਪਾਬੰਦੀ ਲਗਾਈ ਸੀ। ਕੈਨੇਡਾ ਦੀਆਂ ਪਾਬੰਦੀਆਂ ਦੀ ਖਬਰ ਵਿਦੇਸ਼ ਮੰਤਰੀ ਮੇਲਾਨੀ ਜੋਲੀ ਵੱਲੋਂ ਕੁਝ ਮਹੀਨੇ ਪਹਿਲਾਂ ਪਾਬੰਦੀਆਂ ਲਾਉਣ ਦੀ ਗੱਲ ਕਹੇ ਜਾਣ ਤੋਂ ਬਾਅਦ ਆਈ ਹੈ। ਜੋਲੀ ਨੇ ਇੱਕ ਬਿਆਨ ਵਿੱਚ ਕਿਹਾ, ਇਹਨਾਂ ਉਪਾਵਾਂ ਨਾਲ ਅਸੀਂ ਇੱਕ ਸਪਸ਼ਟ ਸੰਦੇਸ਼ ਭੇਜ ਰਹੇ ਹਾਂ ਕਿ ਕੱਟੜਪੰਥੀ ਵਸਨੀਕਾਂ ਵੱਲੋਂ ਹਿੰਸਾ ਦੀਆਂ ਕਾਰਵਾਈਆਂ ਅਸਵੀਕਾਰਨਯੋਗ ਨੇ ਅਤੇ ਅਜਿਹੀ ਹਿੰਸਾ ਦੇ ਦੋਸ਼ੀਆਂ ਨੂੰ ਨਤੀਜੇ ਭੁਗਤਣੇ ਪੈਣਗੇ। ਦੱਸ ਦਈਏ ਕਿ ਸੰਯੁਕਤ ਰਾਸ਼ਟਰ ਨੇ ਸੱਤ ਅਕਤੂਬਰ ਦੇ ਹਮਲਿਆਂ ਤੋਂ ਬਾਅਦ ਫਲਸਤੀਨੀ ਖੇਤਰਾਂ ਵਿੱਚ ਇਜ਼ਰਾਈਲੀ ਵਸਨੀਕਾਂ ਵੱਲੋਂ ਕੀਤੇ ਹਮਲਿਆਂ ਵਿੱਚ ਵਾਧਾ ਰਿਪੋਰਟ ਕੀਤਾ ਹੈ।
ਬੇਰੁਜ਼ਗਾਰੀ ਪਹਿਲਾਂ ਹੀ ਵੱਧਦੀ ਜਾ ਰਹੀ ਹੈ। ਇਸੇ ਦੌਰਾਨ ਬ੍ਰਿਟਿਸ਼ ਕੋਲੰਬੀਆ ਦੀ ਸਾਈਮਨ ਫਰੇਜ਼ਰ ਯੂਨੀਵਰਸਿਟੀ ਨੇ ਵਿੱਤੀ ਚੁਣੌਤੀਆਂ ਦਾ ਹਵਾਲਾ ਦਿੰਦੇ ਹੋਏ ਦਰਜਨਾਂ ਕਰਮਚਾਰੀਆਂ ਦੀ ਛੁੱਟੀ ਕਰ ਦਿੱਤੀ ਹੈ। ਯੂਨੀਵਰਸਿਟੀ ਦਾ ਕਹਿਣਾ ਹੈ ਕਿ ਉਸਨੇ ਲਗਭਗ ਪਚਾਸੀ ਅਹੁਦਿਆਂ ਨੂੰ ਖਤਮ ਕੀਤਾ ਹੈ, ਪਰ ਦੂਜੇ ਪਾਸੇ ਜੇਕਰ ਯੂਨੀਅਨ ਦੀ ਮੰਨੀਏ ਤਾਂ ਯੂਨੀਅਨ ਦਾ ਕਹਿਣਾ ਹੈ ਇਹ ਗਿਣਤੀ ਪਚਾਸੀ ਤੋਂ ਵੱਧ ਹੈ। ਸਾਈਮਨ ਫਰੇਜ਼ਰ ਯੂਨੀਵਰਸਿਟੀ ਨੇ ਆਪਣੇ ਤਿੰਨ ਬ੍ਰਿਟਿਸ਼ ਕੋਲੰਬੀਆ ਦੇ ਕੈਂਪਸ, ਯਾਨੀ ਕਿ ਬਰਨਬੀ, ਵੈਨਕੂਵਰ ਅਤੇ ਸਰੀ ਦੇ ਵਿੱਚ ਦਰਜਨਾਂ ਸਟਾਫ ਦੀ ਛੁੱਟੀ ਕਰ ਦਿੱਤੀ ਹੈ। ਯੂਨੀਵਰਸਿਟੀ ਦਾ ਕਹਿਣਾ ਹੈ ਕਿ ਉਸਦੇ ਬਜਟ ਦੀਆਂ ਚੁਣੌਤੀਆਂ ਕਾਰਨ ਸੋਮਵਾਰ ਤੋਂ ਲਗਭਗ ਪਚਾਸੀ ਨੌਕਰੀਆਂ ਖਤਮ ਹੋ ਗਈਆਂ ਨੇ। ਅਹੁਦਿਆਂ ਵਿੱਚ ਇੰਸਟ੍ਰਕਟਰ, ਪ੍ਰਬੰਧਕੀ ਸਹਾਇਤਾ ਸਟਾਫ ਅਤੇ ਹਿਰਾਸਤੀ ਕਰਮਚਾਰੀ ਸ਼ਾਮਿਲ ਨੇ। ਐਸ ਐਫ ਯੂ ਨੇ ਅਪ੍ਰੈਲ ਵਿੱਚ ਘੋਸ਼ਣਾ ਕੀਤੀ ਹੈ ਕਿ ਇਹ ਆਪਣੇ ਕਾਰਜਾਂ ਦੇ ਖੇਤਰਾਂ ਦਾ ਪੁਨਰਗਠਨ ਕਰੇਗੀ, ਇਹ ਨੋਟ ਕਰਦੇ ਹੋਏ ਕਿ ਇਸ ਨਾਲ ਪ੍ਰਬੰਧਕੀ ਨੌਕਰੀਆਂ ਦਾ ਨੁਕਸਾਨ ਹੋਵੇਗਾ। ਯੂਨੀਵਰਸਿਟੀ ਦਾ ਕਹਿਣਾ ਹੈ ਕਿ ਉਹ ਸਮੂਹਿਕ ਸਮਝੌਤਿਆਂ ਅਤੇ ਲੇਬਰ ਕੋਡਾਂ ਦੇ ਅਨੁਸਾਰ ਪ੍ਰਭਾਵਿਤ ਕਰਮਚਾਰੀਆਂ ਦਾ ਸਮਰਥਨ ਕਰ ਰਹੀ ਹੈ, ਪਰ ਯੂਨੀਅਨ ਨੇਤਾਵਾਂ ਦਾ ਕਹਿਣਾ ਹੈ ਕਿ ਪ੍ਰਕਿਰਿਆ ਵਿੱਚ ਹਮਦਰਦੀ ਅਤੇ ਪਾਰਦਰਸ਼ਤਾ ਦੀ ਘਾਟ ਹੈ। ਕਿਊਪ ਲੋਕਲ ਤੇਤੀ ਅਠੱਤੀ ਦੀ ਪ੍ਰਧਾਨ ਸ਼ਨੇਜ਼ਾ ਬੈਚਸ ਨੇ ਕਿਹਾ ਹੈ ਕਿ ਉਹ ਯੂਨੀਅਨ ਦੇ ਛੁੱਟੀ ਵਾਲੇ ਮੈਂਬਰਾਂ ਨਾਲ ਕੰਧ ਤੋਂ ਕੰਧ ਮੀਟਿੰਗ ਕਰ ਰਹੀ ਹੈ, ਜਿਨ੍ਹਾਂ ਵਿੱਚੋਂ ਕੁਝ ਨੇ ਦਹਾਕਿਆਂ ਤੋਂ ਐਸ ਐਫ ਯੂ ਵਿੱਚ ਕੰਮ ਕੀਤਾ ਸੀ। ਮੀਡੀਆ ਨੂੰ ਦਿੱਤੇ ਇੱਕ ਬਿਆਨ ਵਿੱਚ ਐਸ ਐਫ ਯੂ ਨੇ ਕਿਹਾ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਵਿੱਚ ਗਿਰਾਵਟ ਲਾਗਤ ਦੇ ਹੋਰ ਦਬਾਅ ਦੇ ਨਾਲ ਤਬਦੀਲੀਆਂ ਦਾ ਕਾਰਨ ਬਣੀਆਂ। ਇਹ ਕਹਿੰਦੇ ਹੈ ਕਿ ਇਹ ਛਾਂਟੀ ਤੋਂ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਸਭ ਕੁਝ ਕਰ ਰਿਹਾ ਹੈ। ਨੌਕਰੀਆਂ ਵਿੱਚ ਕਟੌਤੀ ਤਿੰਨ ਸਮੂਹਾਂ ਵਿੱਚ ਆਉਂਦੀ ਹੈ: ਕਿਊਪ ਲੋਕਲ ਤੇਤੀ ਅਠੱਤੀ, ਜੋ ਕਿ ਗਿਆਰਾਂ ਸੌ ਮੈਂਬਰਾਂ ਨੂੰ ਦਰਸਾਉਂਦਾ ਹੈ, ਟੀਚਰ ਸਪੋਰਟ ਸਟਾਫ ਯੂਨੀਅਨ ਅਤੇ ਪ੍ਰਬੰਧਕੀ ਅਤੇ ਪੇਸ਼ੇਵਰ ਸਟਾਫ ਐਸੋਸੀਏਸ਼ਨ। ਬੈਚਸ ਦਾ ਕਹਿਣਾ ਹੈ ਕਿ ਕਿਊਪ ਤੇਤੀ ਅਠੱਤੀ ਦੇ ਸਮੂਹਿਕ ਸਮਝੌਤੇ ਵਿੱਚ ਵਿਛੋੜੇ ਦੇ ਵਿਕਲਪ ਨੇ ਅਤੇ ਉਹ ਵਰਤਮਾਨ ਵਿੱਚ ਇੱਕ ਵਿਸਤ੍ਰਿਤ ਵਿਭਾਜਨ ਪੈਕੇਜ ਲਈ ਐਸ ਐਫ ਯੂ ਨਾਲ ਗੱਲਬਾਤ ਕਰ ਰਹੇ ਨੇ। ਬੈਚਸ ਐਸ ਐਫ ਯੂ ਦੁਆਰਾ ਦੱਸੀ ਗਈ ਛੁੱਟੀ ਵਾਲੇ ਕਰਮਚਾਰੀਆਂ ਦੀ ਸੰਖਿਆ ਦਾ ਮੁਕਾਬਲਾ ਕਰਦਾ ਹੈ, ਕਹਿੰਦਾ ਹੈ ਕਿ ਕਿਊਪ ਤੇਤੀ ਅਠੱਤੀ ਟੀ ਐਸ ਐਸ ਯੂ ਅਤੇ ਏ ਪੀ ਐਸ ਏ ਮੈਂਬਰਾਂ ਵਿੱਚ ਪਚਾਸੀ ਤੋਂ ਵੱਧ ਕਰਮਚਾਰੀਆਂ ਨੂੰ ਛੱਡ ਦਿੱਤਾ ਗਿਆ ਸੀ। ਉਸ ਨੂੰ ਸ਼ੱਕ ਹੈ ਕਿ ਐਸ ਐਫ ਯੂ ਵਿੱਚ ਕਸਟਡੀ ਸਟਾਫ ਸ਼ਾਮਿਲ ਨਹੀਂ ਸੀ, ਜੋ ਬੈਸਟ ਪਰਸੋਨਲ ਇੰਕ ਲਈ ਕੰਮ ਕਰਦੇ ਨੇ। ਬੈਚਸ ਨੇ ਕਿਹਾ ਕਿ ਇੱਥੇ ਤੇਈ ਕਰਮਚਾਰੀ ਬੈਸਟ ਪਰਸੋਨਲ ਤੋਂ ਕੱਢੇ ਗਏ ਨੇ ਅਤੇ ਹੋਰ ਸਤਾਈ ਯੂਨੀਅਨ ਦੇ ਅੰਦਰ ਇੱਕ ਵੱਖਰੀ ਯੂਨਿਟ ਦੇ ਅਧੀਨ ਨੇ। ਸਕਾਟ ਯਾਨੋ, ਟੀ ਐਸ ਐਸ ਯੂ ਲਈ ਇੱਕ ਮੁਖਤਿਆਰ, ਕਹਿੰਦਾ ਹੈ ਕਿ ਇਸ ਦੇ ਸੋਲਾਂ ਮੈਂਬਰਾਂ ਨੂੰ ਕੱਢ ਦਿੱਤਾ ਗਿਆ ਸੀ। ਏ ਪੀ ਐਸ ਏ ਦੇ associate director of communication Lakshmi Gosain ਨੇ ਕਿਹਾ ਹੈ ਕਿ ਇਸ ਦੇ ਪੈਂਤੀ ਮੈਂਬਰਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ। ਯੂਨੀਵਰਸਿਟੀ ਮੌਖਿਕ ਅਤੇ ਲਿਖਤੀ ਅੰਗਰੇਜ਼ੀ ਹੁਨਰਾਂ ਦੀ ਸਿਖਲਾਈ ਲਈ ਸਮਰਪਿਤ ਦੋ ਪ੍ਰੋਗਰਾਮਾਂ ਨੂੰ ਵੀ ਬੰਦ ਕਰ ਦੇਵੇਗੀ। ਟੀ ਐਸ ਐਸ ਯੂ ਦੇ ਅਨੁਸਾਰ English language and culture program ਗਰਮੀਆਂ ਦੇ ਅੰਤ ਤੱਕ ਬੰਦ ਹੋ ਜਾਵੇਗਾ, ਜਦਕਿ ਇੰਟਰਪ੍ਰੀਟੇਸ਼ਨ ਐਂਡ ਟਰਾਂਸਲੇਸ਼ਨ ਪ੍ਰੋਗਰਾਮ ਅਗਲੇ ਮਹੀਨੇ ਤੱਕ ਖਤਮ ਹੋ ਜਾਵੇਗਾ।
ਟਿਕਟੌਕ ਨੂੰ ਲੈ ਕੇ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਦਾ ਨਵਾਂ ਬਿਆਨ ਸਾਹਮਣੇ ਆਇਆ ਹੈ। ਇੰਟੈਲੀਜੈਂਸ ਮੁਖੀ ਨੇ ਕੈਨੇਡੀਅਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਚੀਨ ਉਹਨਾਂ ਦੀ ਜਾਸੂਸੀ ਕਰਨ ਲਈ ਟਿਕਟੌਕ ਦੀ ਵਰਤੋਂ ਕਰ ਸਕਦਾ ਹੈ। ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਦੇ ਡਾਇਰੈਕਟਰ ਦਾ ਕਹਿਣਾ ਹੈ ਕਿ ਪ੍ਰਸਿੱਧ ਐਪ ਤੋਂ ਇਕੱਠਾ ਕੀਤਾ ਗਿਆ ਡਾਟਾ ਚੀਨ ਦੀ ਸਰਕਾਰ ਲਈ ਉਪਲਬਧ ਹੈ। ਅੱਜ ਤੱਕ ਦੀਆਂ ਸਭ ਤੋਂ ਬੇਤੁਕੀਆਂ ਟਿੱਪਣੀਆਂ ਵਿੱਚ ਕੈਨੇਡਾ ਦੀ ਖੁਫੀਆ ਏਜੰਸੀ ਦਾ ਮੁਖੀ ਕੈਨੇਡੀਅਨਾਂ ਨੂੰ ਚੇਤਾਵਨੀ ਦੇ ਰਿਹਾ ਹੈ। ਕਿਸ਼ੋਰਾਂ ਦੇ ਸਮੇਤ ਜੰਗਲੀ ਤੌਰ ਤੇ ਪ੍ਰਸਿੱਧ ਵੀਡੀਓ ਐਪ ਟਿਕਟੌਕ ਦੀ ਵਰਤੋਂ ਕਰਨ ਦੇ ਵਿਰੁੱਧ ਚੇਤਾਵਨੀ ਦਿੱਤੀ ਗਈ ਹੈ। ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਦੇ ਡਾਇਰੈਕਟਰ ਵਜੋਂ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਦੇ ਡਾਇਰੈਕਟਰ ਵਜੋਂ ਉਹਨਾਂ ਦਾ ਕਹਿਣਾ ਹੈ ਕਿ ਚੀਨ ਦੀ ਸਰਕਾਰ ਦੀ ਇੱਕ ਬਹੁਤ ਹੀ ਸਪਸ਼ਟ ਰਣਨੀਤੀ ਹੈ ਦੁਨੀਆ ਭਰ ਦੇ ਕਿਸੇ ਵੀ ਵਿਅਕਤੀ ਤੋਂ ਨਿੱਜੀ ਜਾਣਕਾਰੀ ਹਾਸਲ ਕਰਨ ਦੇ ਯੋਗ ਹੋਣ ਲਈ। ਇਹ ਟਿੱਪਣੀ ਉਹਨਾਂ ਨੇ ਇੱਕ ਇੰਟਰਵਿਊ ਦੇ ਦੌਰਾਨ ਕੀਤੀ ਹੈ। ਸੀ ਐਸ I S ਦੇ ਨਿਰਦੇਸ਼ਕ ਦਾ ਕਹਿਣਾ ਹੈ ਕਿ ਇਹ ਐਪ ਦੇ ਡਿਜ਼ਾਈਨ ਤੋਂ ਬਹੁਤ ਸਪਸ਼ਟ ਹੈ ਕਿ ਇਸ ਦੇ ਉਪਭੋਗਤਾਵਾਂ ਤੋਂ ਇਕੱਠਾ ਕੀਤਾ ਗਿਆ ਡਾਟਾ ਚੀਨ ਦੀ ਸਰਕਾਰ ਲਈ ਉਪਲਬਧ ਹੈ। ਜ਼ਿਆਦਾਤਰ ਲੋਕ ਕਹਿ ਸਕਦੇ ਨੇ, ਕਿਸੇ ਕਿਸ਼ੋਰ ਲਈ ਟਿਕਟੌਕ ਤੇ ਆਪਣਾ ਡੇਟਾ ਰੱਖਣਾ ਹੁਣ ਵੱਡੀ ਗੱਲ ਕਿਉਂ ਹੈ? ਖੈਰ, ਪੰਜ ਸਾਲਾਂ ਵਿੱਚ, ਦਸ ਸਾਲਾਂ ਵਿੱਚ ਉਹ ਕਿਸ਼ੋਰ ਇੱਕ ਜਵਾਨ ਬਾਲਗ ਹੋਵੇਗਾ, ਦੁਨੀਆ ਭਰ ਵਿੱਚ ਵੱਖ-ਵੱਖ ਗਤੀਵਿਧੀਆਂ ਵਿੱਚ ਰੁੱਝਿਆ ਹੋਵੇਗਾ। ਨਾਲ ਹੀ ਉਸਨੇ ਕਿਹਾ ਕਿ ਜੇਕਰ ਤੁਸੀਂ ਕਿਸੇ ਵੀ ਕਾਰਨ ਕਰਕੇ ਪੀਪਲਜ਼ ਰਿਪਬਲਿਕ ਆਫ ਚਾਈਨਾ ਦੇ ਕ੍ਰਾਸ ਹੇਅਰਸ ਵਿੱਚ ਸ਼ਾਮਿਲ ਹੋ ਰਹੇ ਹੋ, ਤਾਂ ਉਹਨਾਂ ਕੋਲ ਤੁਹਾਡੇ ਬਾਰੇ ਬਹੁਤ ਸਾਰੀ ਜਾਣਕਾਰੀ ਹੋਵੇਗੀ। ਡਾਇਰੈਕਟਰ ਦੀਆਂ ਟਿੱਪਣੀਆਂ ਸੀ ਐਸ I S ਦੁਆਰਾ ਇੱਕ ਸਾਲਾਨਾ ਰਿਪੋਰਟ ਜਾਰੀ ਕਰਨ ਤੋਂ ਇੱਕ ਹਫ਼ਤੇ ਬਾਅਦ ਆਈਆਂ ਨੇ, ਜਿਸ ਵਿੱਚ ਚੀਨੀ ਰਾਸ਼ਟਰਪਤੀ ਸ਼ੀ ਬਾਰੇ ਚੇਤਾਵਨੀ ਦਿੱਤੀ ਗਈ ਸੀ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਚੀਨੀ ਰਾਸ਼ਟਰਪਤੀ ਨੇ ਬੀਜਿੰਗ ਨੂੰ ਚੀਨ ਵਿੱਚ ਡੇਟਾ ਨੂੰ ਨਿਯੰਤਰਿਤ ਕਰਨ ਦੀ ਸਮਰੱਥਾ ਦੇਣ ਵਾਲੇ ਪ੍ਰਬੰਧ ਪੇਸ਼ ਕੀਤੇ ਨੇ ਅਤੇ ਵਿਸਤ੍ਰਿਤ ਕਾਨੂੰਨਾਂ ਨੂੰ ਪੇਸ਼ ਕੀਤਾ ਹੈ, ਜਿਸ ਵਿੱਚ ਚੀਨੀ ਨਾਗਰਿਕਾਂ ਨੂੰ ਚੀਨ ਦੀਆਂ ਖੁਫੀਆ ਸੇਵਾਵਾਂ ਦੀ ਸਹਾਇਤਾ ਅਤੇ ਸਹਿਯੋਗ ਲਈ ਦੁਨੀਆ ਵਿੱਚ ਕਿਤੇ ਵੀ ਲੋੜ ਹੁੰਦੀ ਹੈ। ਡਾਇਰੈਕਟਰ ਸਿਰਫ ਨਵੀਨਤਮ ਪੱਛਮੀ ਅਧਿਕਾਰੀ ਹੈ ਜਿਸ ਨੇ ਟਿਕਟੌਕ ਨੂੰ ਚੀਨੀ ਸਰਕਾਰ ਦੇ ਹੱਥਾਂ ਵਿੱਚ ਸੰਵੇਦਨਸ਼ੀਲ ਉਪਭੋਗਤਾ ਡੇਟਾ ਪਾਉਣ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਨੇ। ਟਿਕਟੌਕ ਦੀ ਮੂਲ ਕੰਪਨੀ ਬਾਈਟ ਡਾਂਸ ਤੇ ਵੀ ਯੂਗਰ ਘੱਟ ਗਿਣਤੀਆਂ ਤੇ ਸ਼ਿਕੰਜਾ ਕੱਸਣ ਲਈ ਚੀਨ ਦੀ ਪ੍ਰਣਾਲੀ ਬਣਾਉਣ ਵਿੱਚ ਮਦਦ ਕਰਨ ਅਤੇ ਹਾਂਗਕਾਂਗ ਵਿੱਚ ਪ੍ਰਦਰਸ਼ਨਕਾਰੀਆਂ ਨੂੰ ਨਿਸ਼ਾਨਾ ਬਣਾਉਣ ਦਾ ਦੋਸ਼ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਡਰ ਹੈ ਕਿ ਚੀਨ ਗਲਤ ਜਾਣਕਾਰੀ ਫੈਲਾਉਣ ਅਤੇ ਅਸਹਿਮਤੀ ਨੂੰ ਦਫਨਾਉਣ ਲਈ ਟਿਕਟੌਕ ਦੀਆਂ ਸਮੱਗਰੀ ਸਿਫਾਰਸ਼ਾਂ ਦੀ ਵਰਤੋਂ ਕਰਨਾ ਜਾਰੀ ਰੱਖ ਸਕਦਾ ਹੈ। ਬਾਈਟ ਡਾਂਸ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਇਸ ਦੇ ਸਰਵਰ ਚੀਨ ਤੋਂ ਬਾਹਰ ਨੇ ਅਤੇ ਇਸ ਲਈ ਚੀਨੀ ਕਮਿਊਨਿਸਟ ਪਾਰਟੀ ਦੇ ਨਿਯੰਤਰਣ ਤੋਂ ਵੀ ਬਾਹਰ ਨੇ। ਟਿਕਟੌਕ ਨੇ ਟਿੱਪਣੀ ਵਾਸਤੇ ਮੀਡੀਆ ਦੀ ਬੇਨਤੀ ਦਾ ਜਵਾਬ ਨਹੀਂ ਦਿੱਤਾ। ਡਾਇਰੈਕਟਰ ਨੇ ਜਨਤਕ ਤੌਰ ਤੇ ਇਹ ਸਿਫਾਰਿਸ਼ ਕਰਨ ਤੋਂ ਰੋਕ ਦਿੱਤਾ ਹੈ ਕਿ ਕੈਨੇਡੀਅਨ ਸਰਕਾਰ ਟਿਕਟੌਕ ਤੇ ਪਾਬੰਦੀ ਲਗਾਵੇ ਜੇਕਰ ਇਹ ਚੀਨੀ ਸਰਕਾਰ ਨਾਲ ਸੰਬੰਧ ਨਹੀਂ ਕੱਟਦੀ। ਪਿਛਲੇ ਫਾਲ ਸੀਜ਼ਨ ਵਿੱਚ ਲਿਬਰਲ ਸਰਕਾਰ ਨੇ ਟਿਕਟੌਕ ਦੀ ਰਾਸ਼ਟਰੀ ਸੁਰੱਖਿਆ ਸਮੀਖਿਆ ਦਾ ਆਦੇਸ਼ ਦਿੱਤਾ ਸੀ। ਉਦਯੋਗ ਮੰਤਰੀ ਫਰੈਂਕੋਇਸ ਫਿਲਿਪ ਸ਼ੈਂਪੇਨ ਦੇ ਬੁਲਾਰੇ ਨੇ ਮਾਰਚ ਵਿੱਚ ਕਿਹਾ ਸੀ ਕਿ ਜੇਕਰ ਸਮੀਖਿਆ ਅਧੀਨ ਕੇਸ ਕੈਨੇਡਾ ਦੀ ਰਾਸ਼ਟਰੀ ਸੁਰੱਖਿਆ ਲਈ ਹਾਨੀਕਾਰਕ ਪਾਇਆ ਜਾਂਦਾ ਹੈ, ਤਾਂ ਸਰਕਾਰ ਕਾਰਵਾਈ ਕਰ ਸਕਦੀ ਹੈ।
C S I S ਦੇ ਡਾਇਰੈਕਟਰ ਟਿਕਟੌਕ ਦੀ ਵਰਤੋਂ ਤੇ ਤੋਲਣ ਵਾਲਾ ਇਕੱਲਾ ਸੀਨੀਅਰ ਕੈਨੇਡੀਅਨ ਖੁਫੀਆ ਅਧਿਕਾਰੀ ਨਹੀਂ ਹੈ। ਦੱਸ ਦਈਏ ਕਿ ਬੀਤੇ ਦਿਨ ਅਮਰੀਕਾ ਦੇ ਵੱਲੋਂ ਵੀ ਇੱਕ ਬਿੱਲ ਪੇਸ਼ ਕੀਤਾ ਗਿਆ ਸੀ, ਜਿਸ ਵਿੱਚ ਟਿਕਟੌਕ ਤੇ ਪਾਬੰਦੀ ਲਗਾਈ ਗਈ ਹੈ। ਹਾਲਾਂਕਿ ਅਮਰੀਕਾ ਦਾ ਕਹਿਣਾ ਹੈ ਕਿ ਜੇਕਰ ਚੀਨ ਦੇ ਅਧੀਨ ਟਿਕਟੌਕ ਨਹੀਂ ਹੈ ਤਾਂ ਫਿਰ ਟਿਕਟੌਕ ਦੀ ਵਰਤੋਂ ਕੀਤੀ ਜਾ ਸਕਦੀ ਹੈ, ਜਿਸ ਤੋਂ ਬਾਅਦ ਕੈਨੇਡਾ ਨੇ ਵੀ ਆਪਣਾ ਪੱਖ ਸਾਹਮਣੇ ਰੱਖਿਆ ਸੀ।
ਅੱਜ ਦੇ ਇਸ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਪੀਅਰ ਪੋਲੀਏਵ ਨੇ ਕੀਤੀ ਪ੍ਰੈਸ ਕਾਨਫਰੰਸ, ਗੈਸ ਤੇ ਡੀਜ਼ਲ ਟੈਕਸਾਂ ਨੂੰ ਖਤਮ ਕਰਨ ਦੀ ਕੀਤੀ ਮੰਗ। ਤੇਈ ਸਾਲਾ ਭਾਰਤੀ ਨੌਜਵਾਨ ਜੈਵੀਰ ਸਿੰਘ ਤੇ ਲੱਗੇ ਪੰਦਰਾਂ ਤੋਂ ਵੱਧ ਦੋਸ਼, ਹਥਿਆਰ ਤੇ ਨਸ਼ੀਲੇ ਪਦਾਰਥਾਂ ਸਮੇਤ ਜਾਅਲੀ ਆਈਡੀ ਹੋਈ ਬਰਾਮਦ। ਮੀਂਹ ਪੈਣ ਤੋਂ ਬਾਅਦ ਅਲਬਰਟਾ ਦੇ ਲੋਕਾਂ ਨੂੰ ਮਿਲੀ ਹਲਕੀ ਰਾਹਤ, ਜੰਗਲੀ ਅੱਗ ਦੇ ਮੌਜੂਦਾ ਹਾਲਾਤਾਂ ਤੇ ਕੀਤੀ ਗਈ ਅਪਡੇਟ। ਕੱਟੜਪੰਥੀ ਇਜ਼ਰਾਈਲੀ ਵਸਨੀਕਾਂ ਤੇ ਲੱਗੀ ਪਾਬੰਦੀ, ਕੈਨੇਡਾ ਨੇ ਚਾਰ ਨਾਗਰਿਕਾਂ ਤੇ ਲਗਾਈ ਪਾਬੰਦੀ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।